ਜਿਹੜੇ URL ਸੀਗੇ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਨੂੰ ਲੈ ਕੇ, ਜਿਹੜੇ ਉਹਨੇ ਜੇਲ੍ਹ ਦੇ ਵਿੱਚੋਂ ਇੰਟਰਵਿਊ ਕੀਤੀ ਸੀਗੀ, ਉਹ ਸਾਰੇ URL ਜਿਹੜੇ ਹੈਗੇ ਨੇ ਕੋਰਟ ਆਰਡਰ ਦੇ ਤਹਿਤ ਹਟਾ ਲਿੱਤੇ ਗਏ ਨੇ।
ਜਿਹੜੇ ਇੰਟਰਵਿਊ ਕਰਵਾਉਣ ਵਾਲੇ ਤੇ it ਮੀਨ ਸਮਝੇ ਜਾ ਸਕਦੇ ਨੇ ਕਿਤੇ ਨਾ ਕਿਤੇ ਉਹ ਲਾਰੈਂਸ ਦੇ ਨੇੜੇ ਹੋਣੇ ਜਾਂ ਲਾਰੈਂਸ ਦੇ ਪੱਖ ਦੀ ਗੱਲਾਂ ਕਰ ਰਹੇ ਸੀ, ਇਸੇ ਲਈ ਉਹਨਾਂ ਨੇ ਉਹਨੂੰ ਫੈਸਿਲਿਟੇਟ ਕਰਿਆ।
ਇੰਟਰਵਿਊ ਕਿਹਨੇ ਕਰਵਾਈ, ਕਿੱਥੇ ਕਰਵਾਈ, ਕਿਹੜੀ ਸਟੇਟ ਦੇ ਵਿੱਚ ਹੋਈ, ਜਿਹੜੇ ਆਫੀਸਰਸ ਰਿਸਪੌਂਸੀਬਲ ਨੇ ਉਹਨਾਂ ਆਫੀਸਰਸ ਦੇ ਉੱਤੇ ਕਾਰਵਾਈ ਹੋਣੀ ਜ਼ਰੂਰੀ ਹੈ।
ਯਾਨੀ ਕਿ ਜਿਹੜੀ ਇਹ SIT constitute ਕਰੀ ਆ, ਇਹ ਇਨਵੈਸਟੀਗੇਸ਼ਨ ਵਾਸਤੇ ਜੇ ਇਹਨਾਂ ਨੂੰ ਲੋੜ ਪਈ ਤਾਂ ਇਹ ਬਾਹਰ ਵੀ ਜਾ ਸਕਦੇ ਨੇ, ਇਕੱਲਾ ਇਹ ਤਾਂ ਨਹੀਂ ਹੈਗਾ ਵੀ ਦਾਇਰਾ ਉਰੇ ਉਰੇ ਦਾ ਹੀ ਆ।
ਸਰ, SIT ਦਾ ਦਾਇਰਾ ਬਹੁਤ ਵੱਡਾ ਹੈ। SIT ਦੇ ਕੋਲ ਦੋ FIRs ਨੇ, ਉਹਨਾਂ ਨੇ ਇਹ ਪਤਾ ਕਰਾਉਣਾ ਹੈ ਕਿ ਇਹ ਇੰਟਰਵਿਊਜ਼ ਕਿੱਥੇ ਹੋਈਆਂ ਸੀਗੀਆਂ, ਕਿਹੜੇ ਬੰਦੇ ਐਸ ਇੰਟਰਵਿਊਜ਼ ਨੂੰ ਕਰਾਉਣ ਵਾਸਤੇ, ਫੈਸਿਲਿਟੇਟ ਕਰਾਉਣ ਵਾਸਤੇ ਰਿਸਪੌਂਸੀਬਲ ਸੀਗੇ। ਜੈਮਰ ਲਗਾਣੇ ਨੇ ਪੰਜਾਬ ਦੀਆਂ ਜੇਲ੍ਹਾਂ 'ਚ, ਉਹਦੇ ਵਾਸਤੇ 17 ਮਹੀਨੇ ਦਾ ਟਾਈਮ ਮੰਗਿਆ। ਜਿਹੜੀ ਇੱਕ ਜਾਲੀ ਨਹੀਂ ਹੁੰਦੀ ਜੀ, ਦੀਵਾਰਾਂ ਦੇ ਉੱਤੇ ਲੱਗ ਜਾਂਦੀ ਹੈ ਕਿ ਤਾਂ ਕਿ ਮੋਬਾਈਲ ਕੋਈ ਥਰੋ ਨਾ ਕਰ ਸਕੇ ਜੇਲ੍ਹ ਦੇ ਅੰਦਰ, ਕਿਉਂਕਿ ਜਿਹੜੇ ਅਫਸਰ ਨੇ ਜੇਲ੍ਹਾਂ ਦੇ, ਉਹ ਅਕਸਰ ਇਹ ਦੱਸਦੇ ਹੈ ਕਿ ਜਿਹੜੇ ਮੋਬਾਈਲ ਫੋਨਸ ਨੇ ਉਹ ਪਿੱਛੋਂ ਦੀ ਦੀਵਾਰਾਂ ਤੋਂ ਸਿੱਟ ਦਿੱਤੇ ਜਾਂਦੇ ਹੈ। ਕੋਰਟ ਨੇ ਸਿਰਿਓਂ ਹੀ ਰਿਜੈਕਟ ਕਰਤਾ, ਟੋਟਲੀ ਰਿਜੈਕਟ ਕਰਤਾ ਉਹਨਾਂ ਨੇ। ਉਹਨਾਂ ਨੇ ਕਿਹਾ ਅਸੀਂ ਇਸ ਟਾਈਮਲਾਈਨ ਨੂੰ ਐਗਰੀ ਨਹੀਂ ਕਰ ਸਕਦੇ ਕਿਉਂਕਿ ਇਹ ਟਾਈਮਲਾਈਨ ਤੁਸੀਂ ਬਹੁਤ ਜ਼ਿਆਦਾ ਮੰਗ ਰਹੇ ਹੋ। ਕਿ ਤੁਸੀਂ ਰੈਂਸਮ ਕਾਲਸ ਲਗਾ ਲਓ, ਸਿਕਿਉਰਿਟੀ ਨੂੰ ਥ੍ਰੈਟ ਲਗਾ ਲਓ ਜਾਂ ਆਰਗੇਨਾਈਜ਼ਡ ਮਾਫੀਆ ਲਗਾ ਲਓ ਜਾਂ ਜਿਹੜੀ ਇਹ ਗੈਂਗਸਟਰਸ ਆਪਰੇਟ ਕਰਦੇ ਪਏ ਨੇ ਉਹਨਾਂ ਨੂੰ ਲਗਾ ਲਓ, ਉਹਨਾਂ ਦੇ ਉੱਤੇ ਕਾਫੀ ਹੱਦ ਤੱਕ ਨਕੇਲ ਪਾਈ ਜਾ ਸਕਦੀ ਹੈ। ਜੇ ਤੁਸੀਂ ਜੇਲ੍ਹਾਂ ਦੇ ਵਿੱਚ ਸੁਧਾਰ ਕਰਨਾ ਹੈ, ਕੋਰਟ ਇਹ ਕਹਿੰਦੀ ਹੈ ਕਿ ਤੁਹਾਨੂੰ ਜੇਲ੍ਹਾਂ ਦੀ ਸਿਕਿਉਰਿਟੀ ਵਧਾਉਣੀ ਹੀ ਪਵੇਗੀ। ਇੰਟਰਨੈਟ ਤੇ ਮੋਬਾਈਲ ਦੀ ਦੁਰਵਰਤੋਂ ਕਰਕੇ ਕਦੇ ਕੋਈ ਪ੍ਰੋਟੈਕਸ਼ਨ ਮੰਗਣ ਆ ਜਾਂਦਾ ਹੈ, ਕਦੇ ਕੋਈ ਦੱਸਦਾ ਹੈ ਕਿ ਜੀ ਮੈਨੂੰ ਰੈਂਸਮ ਕਾਲਸ ਆਈਆਂ ਨੇ, ਪੁਲਿਸ ਨੂੰ ਪਰਚੇ ਦਰਜ ਕਰਨੇ ਪੈਂਦੇ ਨੇ।
ਸਤਿ ਸ਼੍ਰੀ ਅਕਾਲ। ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ ਇੱਕ ਵਾਰੀ ਫੇਰ ਤੋਂ ਚਰਚਾ ਹਾਈ ਕੋਰਟ ਦੇ ਵਿੱਚ ਹੁੰਦੀ ਹੈ ਤੇ ਨਾਲ ਹੀ ਦੇਖਿਆ ਜਾਵੇ ਤਾਂ ਹੁਣ ਅੱਗੇ ਦੇ ਵਾਸਤੇ ਕੀ ਪੁਖਤਾ ਤੌਰ ਤੇ ਪ੍ਰਬੰਧ ਉਹ ਹੋ ਪਾਣਗੇ ਜਿਹਦੇ ਨਾਲ ਕਿ ਜੇਲ੍ਹਾਂ ਦੇ ਵਿੱਚੋਂ ਚੱਲ ਰਿਹਾ ਨੈਕਸਸ ਬੰਦ ਹੋਵੇ। ਐਡਵੋਕੇਟ ਗੌਰਵ ਭਈਆ ਸਾਡੇ ਨਾਲ ਨੇ। ਗੌਰਵ ਜੀ, ਦੇਖਿਆ ਜਾਵੇ ਹੁਣ ਲਗਾਤਾਰ ਜਿਵੇਂ ਇਹਨਾਂ ਤੇ ਸੁਣਵਾਈਆਂ ਚੱਲ ਰਹੀਆਂ ਨੇ, ਕਿਸੇ ਸਿੱਟੇ ਤੱਕ ਕੋਈ ਗੱਲ ਪਹੁੰਚ ਰਹੀ ਹੈ ਕਿ ਅੱਗੇ ਨੂੰ ਜੇਲ੍ਹ ਡਿਪਾਰਟਮੈਂਟ ਕਿਹੋ ਜਿਹੇ ਸਖਤੀ ਨੋਰਮਸ ਲੈ ਸਕਦਾ?
ਮੈਂ Rozana Spokesman ਦੇ ਦਰਸ਼ਕਾਂ ਨੂੰ ਦੱਸ ਕੇ ਖੁਸ਼ੀ ਵੀ ਮਹਿਸੂਸ ਕਰ ਰਿਹਾ ਤੇ ਕਿਤੇ ਨਾ ਕਿਤੇ ਮੇਰੇ ਅੰਦਰ ਇੱਕ ਪਰੇਸ਼ਾਨੀ ਵੀ ਹੈ ਕਿ ਅੱਜ ਜਦੋਂ ਕੋਰਟ ਦੇ ਵਿੱਚ ਤਰੀਕ ਸੀਗੀ ਤੇ ਅੱਜ ਇੱਕ ਐਫੀਡੇਵਿਟ ਪੰਜਾਬ ਸਰਕਾਰ ਵੱਲੋਂ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਅੱਜ ਦੀ ਤਰੀਕ ਨੂੰ, ਮੀਨਿੰਗ there ਬਾਏ ਕਿ ਅੱਜ 10 ਜਨਵਰੀ ਨੂੰ ਜਿਹੜੇ URL ਸੀਗੇ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਨੂੰ ਲੈ ਕੇ, ਜਿਹੜੇ ਉਹਨੇ ਜੇਲ੍ਹ ਦੇ ਵਿੱਚੋਂ ਇੰਟਰਵਿਊ ਕੀਤੀ ਸੀਗੀ, ਉਹ ਸਾਰੇ URL ਜਿਹੜੇ ਹੈਗੇ ਨੇ ਕੋਰਟ ਆਰਡਰ ਦੇ ਤਹਿਤ ਹਟਾ ਲਿੱਤੇ ਗਏ ਨੇ। ਇਹਦੇ ਨਾਲ ਇੱਕ ਪਾਸੇ ਤਾਂ ਚੰਗਾ ਵੀ ਲੱਗਦਾ ਹੈ, ਲੇਕਿਨ ਨਾਲ ਹੀ ਸੋਚ ਕੇ ਇਹ ਵੀ ਦੁੱਖ ਹੁੰਦਾ ਹੈ ਕਿ ਇਹ ਚੀਜ਼ਾਂ ਅਫਸਰ ਆਪਦੇ ਲੈਵਲ ਤੇ ਵੀ ਕਰ ਸਕਦੇ ਸੀਗੇ, ਇਹਦੇ ਵਿੱਚ ਕੋਰਟ ਆਰਡਰ ਦੀ ਜ਼ਰੂਰਤ ਨਹੀਂ ਸੀਗੀ। ਸੈਕਿੰਡ ਗੱਲ ਇਹ ਹੈ ਕਿ ਪੰਜਾਬ ਸਰਕਾਰ ਨੇ ਇੱਕ ਬੜਾ ਡਿਟੇਲਡ ਪਲਾਨ ਜਿਹੜਾ ਹੈਗਾ ਉਹ ਕੋਰਟ ਦੇ ਅੱਗੇ ਰੱਖਿਆ ਸੀ। ਹੁਣ ਤੁਸੀਂ ਇਹਨੂੰ ਪੰਜਾਬ ਸਰਕਾਰ ਕਹਿ ਲਓ ਜਾਂ ਪੰਜਾਬ ਦੇ ਅਫਸਰਾਂ ਦਾ ਕਹਿ ਲਓ, ਉਹਨਾਂ ਨੇ ਜਿਹੜਾ ਟਾਈਮ ਪੀਰੀਅਡ ਜਿਹੜਾ ਦਿੱਤਾ ਕਿ ਜਿਵੇਂ ਮੰਨ ਲਓ ਜੈਮਰ ਲਗਾਣੇ ਨੇ ਪੰਜਾਬ ਦੀਆਂ ਜੇਲ੍ਹਾਂ 'ਚ, ਉਹਦੇ ਵਾਸਤੇ 17 ਮਹੀਨਿਆਂ ਦਾ ਟਾਈਮ ਮੰਗਿਆ, ਬਾਡੀ ਸਕੈਨਰ ਲਗਾਣੇ ਨੇ ਉਹਨਾਂ ਵਾਸਤੇ 13 ਮਹੀਨਿਆਂ ਦਾ ਟਾਈਮ ਮੰਗਿਆ, ਜੇ ਨਾਇਲਨ ਮੈਸ਼ ਲਗਾਣੀ ਹੈ, ਜਿਹੜੀ ਇੱਕ ਜਾਲੀ ਨਹੀਂ ਹੁੰਦੀ ਜੀ ਦੀਵਾਰਾਂ ਦੇ ਉੱਤੇ ਲੱਗ ਜਾਂਦੀ ਹੈ ਕਿ ਤਾਂ ਕਿ ਮੋਬਾਈਲ ਕੋਈ ਥਰੋ ਨਾ ਕਰ ਸਕੇ ਜੇਲ੍ਹ ਦੇ ਅੰਦਰ, ਕਿਉਂਕਿ ਜਿਹੜੇ ਅਫਸਰ ਨੇ ਜੇਲ੍ਹਾਂ ਦੇ ਉਹ ਅਕਸਰ ਇਹ ਦੱਸਦੇ ਹੈ ਕਿ ਜਿਹੜੇ ਮੋਬਾਈਲ ਫੋਨਸ ਨੇ ਉਹ ਪਿੱਛੋਂ ਦੀ ਦੀਵਾਰਾਂ ਤੋਂ ਸਿੱਟ ਦਿੱਤੇ ਜਾਂਦੇ ਹੈ। ਜੇ ਉਹ ਨਾਇਲਨ ਮੈਸ਼ ਲਗਾਉਣ ਦੀ ਗੱਲ ਹੋਵੇ ਤੇ ਉਹ ਜਿਹੜਾ ਟਾਈਮ ਪੀਰੀਅਡ ਉਹਨਾਂ ਨੇ ਕੋਰਟ ਨੂੰ ਦਿੱਤਾ, ਕੋਰਟ ਨੇ ਸਿਰਿਓਂ ਹੀ ਰਿਜੈਕਟ ਕਰਤਾ, ਟੋਟਲੀ ਰਿਜੈਕਟ ਕਰਤਾ ਉਹਨਾਂ ਨੇ। ਉਹਨਾਂ ਨੇ ਕਿਹਾ ਅਸੀਂ ਇਸ ਟਾਈਮਲਾਈਨ ਨੂੰ ਐਗਰੀ ਨਹੀਂ ਕਰ ਸਕਦੇ ਕਿਉਂਕਿ ਇਹ ਟਾਈਮਲਾਈਨ ਤੁਸੀਂ ਬਹੁਤ ਜ਼ਿਆਦਾ ਮੰਗ ਰਹੇ ਹੋ, ਸਾਲ ਡੇਢ ਡੇਢ ਸਾਲ ਤੋਂ ਜ਼ਿਆਦਾ ਭਾਈ ਸਾਹਿਬ, ਕਿਤੇ 17 ਮਹੀਨਿਆਂ ਦਾ ਟਾਈਮ ਮੰਗ ਰਹੇ ਸੀਗੇ ਤੇ ਕੋਰਟ ਨੇ ਉਹ ਰਿਜੈਕਟ ਕਰਤਾ ਤੇ 25 ਜਨਵਰੀ ਦੀ ਡੇਟ ਫਿਰ ਫਿਕਸ ਕਰ ਦਿੱਤੀ ਕਿ ਅਸੀਂ ਉਨੀ ਦੇਰ ਤੱਕ ਇਸ ਮੈਟਰ ਨੂੰ ਫਿਨਿਸ਼ ਨਹੀਂ ਕਰਨਾ ਜਿੰਨੀ ਦੇਰ ਤੱਕ ਤੁਸੀਂ ਸਾਨੂੰ ਇੱਕ ਲੌਜੀਕਲ ਟਾਈਮ ਪੀਰੀਅਡ ਨਹੀਂ ਦਿੰਦੇ ਕਿ ਅਸੀਂ ਇਹਨੂੰ ਕੀਤਾ ਜਾਵੇ। ਮੈਨੂੰ ਇਹ ਲੱਗਦਾ ਹੈ ਕਿ ਇਹ ਬਹੁਤ ਇੰਪੋਰਟੈਂਟ ਮੁੱਦਾ ਹੈ। ਇਹਦੇ ਨਾਲ ਪੰਜਾਬ ਦੇ ਵਿੱਚ ਜੇਲ੍ਹਾਂ ਤੋਂ ਚੱਲ ਰਹੇ ਜਿੰਨੇ ਵੀ ਉਪਕ੍ਰਮ ਨੇ, ਜਿਹੜੇ ਕਿ ਅਪਰਾਧਿਕ ਉਪਕ੍ਰਮ ਨੇ, ਜਿਨ੍ਹਾਂ ਦੇ ਵਿੱਚੋਂ ਦੀ ਤੁਸੀਂ ਰੈਂਸਮ ਕਾਲਸ ਲਗਾ ਲਓ, ਸਿਕਿਉਰਿਟੀ ਨੂੰ ਥ੍ਰੈਟ ਲਗਾ ਲਓ ਜਾਂ ਆਰਗੇਨਾਈਜ਼ਡ ਮਾਫੀਆ ਲਗਾ ਲਓ ਜਾਂ ਜਿਹੜੀ ਇਹ ਗੈਂਗਸਟਰਸ ਆਪਰੇਟ ਕਰਦੇ ਪਏ ਨੇ ਉਹਨਾਂ ਨੂੰ ਲਗਾ ਲਓ, ਉਹਨਾਂ ਦੇ ਉੱਤੇ ਕਾਫੀ ਹੱਦ ਤੱਕ ਨਕੇਲ ਪਾਈ ਜਾ ਸਕਦੀ ਹੈ। ਈਵਨ ਡਰੱਗਸ ਦਾ ਜਿਹੜਾ ਕਾਰੋਬਾਰ ਹੈ, ਆਪਾਂ ਹੁਣ ਰੀਸੈਂਟਲੀ ਕਈ ਕੇਸਾਂ ਦੇ ਵਿੱਚ ਦੇਖਿਆ ਕਿ ਜੇਲ੍ਹਾਂ ਤੋਂ ਆਪਰੇਟ ਹੋ ਰਿਹਾ, ਉਹਦੇ ਤੇ ਵੀ ਨੱਥ ਪਾਈ ਜਾ ਸਕਦੀ ਹੈ। ਸੋ ਪੰਜਾਬ ਸਰਕਾਰ ਨੂੰ ਵੀ ਬੜਾ ਡੂੰਘਾਈ ਦੇ ਨਾਲ ਇਹਦੇ ਉੱਤੇ ਵਿਚਾਰ ਕਰਕੇ ਕੋਰਟ ਨੂੰ ਰੈਦਰ ਇੱਕ ਪ੍ਰੋਪਰ ਟਾਈਮਲਾਈਨ ਦੇਣੀ ਚਾਹੀਦੀ ਹੈ ਜਿਹਦੇ ਉੱਤੇ ਕੋਰਟ ਕੋਈ ਐਕਸ਼ਨ ਲੈ ਸਕੇ, ਕਿਉਂਕਿ ਕੋਰਟ ਇਸ ਟਾਈਮ ਇਹ ਵੀ ਕਹਿ ਰਹੀ ਹੈ ਕਿ ਜੇ ਕੋਈ ਮੰਨ ਲਓ ਰਿਸੋਰਸਿਸ ਪ੍ਰੋਵਾਈਡ ਕਰਾਣੇ ਨੇ, ਕੇਂਦਰ ਸਰਕਾਰ ਨੂੰ ਕੋਈ ਡਾਇਰੈਕਸ਼ਨ ਦੇਣੀ ਹੈ ਤਾਂ ਉਹ ਵੀ ਦੇਣ ਨੂੰ ਤਿਆਰ ਨੇ। ਸੋ ਇਹ ਵੀ ਕੋਈ ਪ੍ਰੋਬਲਮ ਨਹੀਂ ਰਹੂਗੀ ਕਿ ਪੰਜਾਬ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੇਂਦਰ 'ਚ ਬੀਜੇਪੀ ਦੀ ਸਰਕਾਰ ਹੈ, ਕਿਉਂਕਿ ਇਹ ਬਿਊਰੋਕਰੈਟਿਕ ਲੈਵਲ ਤੇ ਕੰਮ ਹੋਣਾ ਹੈ। ਸੋ ਕੋਰਟ ਜਿਹੜੀ ਹੈ ਉਹ ਫੈਸਿਲਿਟੇਟ ਕਰਾਉਣ ਨੂੰ ਤਿਆਰ ਹੈ, ਲੇਕਿਨ ਉਹ ਚਾਹੁੰਦੇ ਇਹ ਹੈ ਕਿ ਵੀ ਤੁਸੀਂ ਇੱਕ ਪ੍ਰੋਪਰ ਪਲਾਨ ਬਣਾਓ ਤੇ ਸਾਡੇ ਸਾਹਮਣੇ ਰੱਖੋ।
ਇਹ ਜਿਹੜਾ ਐਫੀਡੇਵਿਟ ਭਾਈ ਦੇਖਿਆ ਜਾਵੇ, ਆਫੀਸਰ ਲੋਬੀ ਪਹਿਲਾਂ ਕਿਸੇ ਵੀ ਤਰ੍ਹਾਂ ਦੇ ਨਾਲ ਤਿਆਰ ਨਹੀਂ ਸੀ, ਜਿਹੜਾ ਕਿ ਹੁਣ ਪਲਾਨ ਬਣਾ ਰਹੇ ਨੇ ਉਹ ਵੀ ਪੂਰਾ ਪੁਖਤਾ ਨਹੀਂ ਬਣ ਪਾ ਰਿਹਾ, ਇਸ ਲਈ ਕੋਰਟ ਵਾਰੀ-ਵਾਰੀ ਕਹਿੰਦੀ ਹੈ ਵੀ ਚੰਗਾ ਬਣਾ ਕੇ ਲਿਆਓ।
ਬਿਲਕੁਲ ਸਰ, ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਮੈਂ ਪਹਿਲਾਂ ਵੀ ਇਹ ਗੱਲ ਕਰ ਚੁੱਕਿਆ ਕਿ ਕਿਤੇ ਨਾ ਕਿਤੇ ਇੰਟੈਂਟ ਦੀ ਕਮੀ ਹੈ ਜਾਂ ਆਪਣੀ ਬਿਊਰੋਕ੍ਰੇਸੀ ਦੇ ਵਿੱਚ ਤੇ ਆਪਣੀ ਜਿਹੜੀ ਪੁਲਿਸ ਅਧਿਕਾਰੀ ਨੇ ਇਹਨਾਂ ਦੇ ਵਿੱਚ ਲੇਜ਼ੀਪਨਾ ਆ ਚੁੱਕਿਆ ਹੈ, ਜਿਹਨੂੰ ਦੂਰ ਕਰਨਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਜੇਲ੍ਹਾਂ ਦੇ ਵਿੱਚ ਸੁਧਾਰ ਕਰਨਾ ਹੈ, ਕੋਰਟ ਇਹ ਕਹਿੰਦੀ ਹੈ ਕਿ ਤੁਹਾਨੂੰ ਜੇਲ੍ਹਾਂ ਦੀ ਸਿਕਿਉਰਿਟੀ ਵਧਾਣੀ ਹੀ ਪਵੇਗੀ। ਹੁਣ ਕੋਰਟ ਜੇਲ੍ਹਾਂ ਦੀ ਸਿਕਿਉਰਿਟੀ ਵਧਾਣੀ ਹੀ ਪਏਗੀ ਕਹਿਣ ਲਈ ਕਿਉਂ ਮਜਬੂਰ ਹੋਈ? ਕਿਉਂਕਿ ਕੋਰਟ ਦੇ ਅੱਗੇ ਰੂਟੀਨ ਦੇ ਵਿੱਚ ਇਹ ਮਾਮਲੇ ਸਾਹਮਣੇ ਆ ਰਹੇ ਆ ਕਿ ਜਿੱਥੋਂ ਜੇਲ੍ਹਾਂ ਦੇ ਵਿੱਚੋਂ ਦੀ ਇੰਟਰਨੈਟ ਤੇ ਮੋਬਾਈਲ ਦੀ ਦੁਰਵਰਤੋਂ ਕਰਕੇ ਕਦੇ ਕੋਈ ਪ੍ਰੋਟੈਕਸ਼ਨ ਮੰਗਣ ਆ ਜਾਂਦਾ ਹੈ, ਕਦੇ ਕੋਈ ਦੱਸਦਾ ਹੈ ਕਿ ਜੀ ਮੈਨੂੰ ਰੈਂਸਮ ਕਾਲਸ ਆਈਆਂ ਨੇ, ਪੁਲਿਸ ਨੂੰ ਪਰਚੇ ਦਰਜ ਕਰਨੇ ਪੈਂਦੇ ਨੇ, ਕ੍ਰਾਈਮ ਰੇਟ ਵੱਧਦਾ ਜਾ ਰਿਹਾ ਹੈ, ਡਰੱਗਸ ਦਾ ਕਾਰੋਬਾਰ ਅੰਦਰੋਂ ਚੱਲ ਰਿਹਾ ਹੈ। ਸੋ ਉਹ ਇਹ ਚੀਜ਼ਾਂ ਦਾ ਧਿਆਨ ਜੇ ਸਰਕਾਰ ਆਪਦੇ ਲੈਵਲ ਤੇ ਖੁਦ ਹੀ ਲਵੇ ਤੇ ਮੇਰੇ ਖਿਆਲ 'ਚ ਕੋਰਟ ਨੂੰ ਇੰਟਰਫੇਅਰ ਕਰਨ ਦੀ ਜ਼ਰੂਰਤ ਨਾ ਪੈਂਦੀ। ਲੇਕਿਨ ਹੁਣ ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਕਿ ਜਦੋਂ ਡੇਟ ਆਉਂਦੀ ਹੈ ਕੋਰਟ ਦੇ ਵਿੱਚ, ਉਦੋਂ ਅਧਿਕਾਰੀ ਤਿਆਰ ਹੋ ਕੇ ਕੋਰਟ ਦੇ ਵਿੱਚ ਪਹੁੰਚਦੇ ਹੈ ਔਰ ਆਪਦੀ ਰਿਪੋਰਟ ਦਿੰਦੇ ਹੈ, ਤਾਂ ਇੱਥੋਂ ਇਹ ਪਤਾ ਚੱਲਦਾ ਹੈ ਕਿ ਸਰਕਾਰ ਕਿਤੇ ਨਾ ਕਿਤੇ ਲੈਕ ਕਰ ਰਹੀ ਹੈ, ਟਾਈਮ ਪੀਰੀਅਡ ਘੱਟ ਲੈਣਾ ਚਾਹੀਦਾ ਉਹਨਾਂ ਨੂੰ ਔਰ ਆਪਦੇ ਲੈਵਲ ਦੇ ਉੱਤੇ ਹੀ ਜੇ ਸਰਕਾਰ ਜਿਹੜੀ ਹੈ ਮੰਤਰੀ ਲੈਵਲ ਦੇ ਉੱਤੇ ਕਾਰਵਾਈ ਕਰੇ ਤੇ ਇਹ ਛੇਤੀ ਨਿਬੜ ਸਕਦਾ ਹੈ।
ਪਰ ਇਹਦੇ 'ਚ ਸਰ ਕਿਹਨਾਂ ਨੇ ਇੰਟਰਵਿਊ ਕਰਵਾਈ ਤੇ ਕਿਹੜੇ ਲੋਕ, ਕਿਉਂਕਿ ਜਿਹੜੇ ਇੰਟਰਵਿਊ ਕਰਵਾਉਣ ਵਾਲੇ ਤੇ it ਮੀਨ ਸਮਝੇ ਜਾ ਸਕਦੇ ਨੇ ਕਿਤੇ ਨਾ ਕਿਤੇ ਉਹ ਲਾਰੈਂਸ ਦੇ ਨੇੜੇ ਹੋਣੇ ਜਾਂ ਲਾਰੈਂਸ ਦੇ ਪੱਖ ਦੀ ਗੱਲਾਂ ਕਰ ਰਹੇ ਸੀ, ਇਸੇ ਲਈ ਉਹਨਾਂ ਨੇ ਉਹਨੂੰ ਫੈਸਿਲਿਟੇਟ ਕਰਿਆ। ਉਹਨਾਂ ਦੇ ਖਿਲਾਫ ਕਾਰਵਾਈ ਨੂੰ ਲੈ ਕੇ ਕਦੋਂ ਕੁ ਤੱਕ ਲੱਗਦਾ ਵੀ ਕੋਈ ਸਿੱਟਾ ਨਿਕਲੂਗਾ?
ਸਰ ਦੇਖੋ, ਮਾਨਯੋਗ ਹਾਈ ਕੋਰਟ ਨੇ ਤਿੰਨ ਆਫੀਸਰਸ ਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਹੈ। ਮਤਲਬ ਤੁਸੀਂ ਦੇਖੋ, ਇਹਦਾ ਬੜਾ ਸਾਫ਼ ਹੈ, ਪੰਜਾਬ ਸਰਕਾਰ ਨੇ ਪਹਿਲਾਂ ਇੱਕ ਰਿਪੋਰਟ ਫਾਈਲ ਕੀਤੀ ਕੋਰਟ ਦੇ ਵਿੱਚ, ਉਹਨਾਂ ਨੇ ਰਿਕਮੈਂਡ ਕੀਤਾ ਕਿ ਪਰਚਾ ਦਰਜ ਹੋਣਾ ਚਾਹੀਦਾ ਹੈ। ਕੋਰਟ ਨੇ ਉਹਨਾਂ ਕੋਲੋਂ FIR register ਕਰਵਾ ਲਈਆਂ, ਲੇਕਿਨ ਉਹਨਾਂ ਨੂੰ ਇਹ ਅਧਿਕਾਰ ਨਹੀਂ ਦਿੱਤਾ ਕਿ ਤੁਸੀਂ ਇਹਦੇ ਤੋਂ ਇਨਵੈਸਟੀਗੇਸ਼ਨ ਕਰੋਗੇ। ਉਹ ਇਨਵੈਸਟੀਗੇਸ਼ਨ ਦੀ ਇੱਕ ਤਿੰਨ ਸਪੈਸ਼ਲ ਆਫੀਸਰਸ ਦੀ ਰਿਪੋਰਟ ਬਣਾਤੀ, ਜਿਹੜੀ ਕਿ ਕੋਰਟ ਦੀ ਸੁਪਰਵਿਜ਼ਨ 'ਚ ਕੰਮ ਕਰਨਗੇ। ਸੋ ਇਸ ਕਰਕੇ ਮੈਂ ਐਜ਼ ਏ ਲਾਇਰ ਇਹ ਗੱਲ ਕਹਿ ਸਕਦਾ, ਆਮ ਸਿਟੀਜ਼ਨ ਹੋਣ ਦੇ ਨਾਤੇ ਵੀ ਇਹ ਗੱਲ ਕਹਿ ਸਕਦਾ ਕਿ ਜਦੋਂ ਕੋਰਟ ਦੀ ਨਿਗਰਾਨੀ ਦੇ ਵਿੱਚ ਇਹ ਕੰਮ ਹੋਏਗਾ ਤੇ ਬੜੀ ਜਲਦੀ ਹੀ ਨਤੀਜੇ ਸਾਹਮਣੇ ਆਉਣਗੇ ਕਿ ਜਿਹੜੇ ਵਿਅਕਤੀ ਰਿਸਪੌਂਸੀਬਲ ਨੇ। ਇਹਦੇ ਵਿੱਚ ਰਾਜਨੀਤਿਕ ਮੁੱਦਾ ਨਹੀਂ ਹੋਣਾ ਚਾਹੀਦਾ ਕਿ ਇੰਟਰਵਿਊ ਕਿਹਨੇ ਕਰਵਾਈ, ਕਿੱਥੇ ਕਰਵਾਈ, ਕਿਹੜੀ ਸਟੇਟ ਦੇ ਵਿੱਚ ਹੋਈ। ਜਿਹੜੇ ਆਫੀਸਰਸ ਰਿਸਪੌਂਸੀਬਲ ਨੇ, ਉਹਨਾਂ ਆਫੀਸਰਸ ਦੇ ਉੱਤੇ ਕਾਰਵਾਈ ਹੋਣੀ ਜ਼ਰੂਰੀ ਹੈ।
ਯਾਨੀ ਕਿ ਇਹ ਵੀ ਕਹਿ ਸਕਦੇ ਹਾਂ ਵੀ ਜੇਕਰ ਜਿਵੇਂ ਬਾਰੀ-ਬਾਰੀ ਹਵਾਲਾ ਕਦੇ ਰਾਜਸਥਾਨ ਦਾ ਜਾਂ ਕਿਸੇ ਹੋਰ ਸੂਬੇ ਦਾ ਵੀ ਦੇ ਦਿੱਤਾ ਜਾਂਦਾ, ਤਾਂ ਉਹਦੇ ਵਿੱਚ ਯਾਨੀ ਕਿ ਜਿਹੜੀ ਇਹ SIT constitute ਕਰੀ ਆ ਇਹ ਇਨਵੈਸਟੀਗੇਸ਼ਨ ਵਾਸਤੇ, ਜੇ ਇਹਨਾਂ ਨੂੰ ਲੋੜ ਪਈ ਤਾਂ ਇਹ ਬਾਹਰ ਵੀ ਜਾ ਸਕਦੇ ਨੇ। ਇਕੱਲਾ ਇਹ ਤਾਂ ਨਹੀਂ ਹੈਗਾ ਵੀ ਦਾਇਰਾ ਉਰੇ ਉਰੇ ਦਾ ਹੀ ਹੈ?
ਸਰ, SIT ਦਾ ਦਾਇਰਾ ਬਹੁਤ ਵੱਡਾ ਹੈ। SIT ਦੇ ਕੋਲ ਦੋ FIRs ਨੇ। ਉਹਨਾਂ ਨੇ ਇਹ ਪਤਾ ਕਰਾਉਣਾ ਹੈ ਕਿ ਇਹ ਇੰਟਰਵਿਊਜ਼ ਕਿੱਥੇ ਹੋਈਆਂ ਸੀਗੀਆਂ, ਕਿਹੜੇ ਬੰਦੇ ਐਸ ਇੰਟਰਵਿਊਜ਼ ਨੂੰ ਕਰਾਉਣ ਵਾਸਤੇ, ਫੈਸਿਲਿਟੇਟ ਕਰਾਉਣ ਵਾਸਤੇ ਰਿਸਪੌਂਸੀਬਲ ਸੀਗੇ। ਚਲਦੇ ਹੋਏ ਕੇਸ ਦੇ ਵਿੱਚ ਕੁਝ ਬੋਲਣਾ ਨਾ ਸਮਝੀ ਹੁੰਦੀ ਹੈ, ਮੈਂ ਨਤੀਜੇ ਤੇ ਨਹੀਂ ਪਹੁੰਚ ਸਕਦਾ, ਲੇਕਿਨ ਮੈਂ ਇਸ ਗੱਲ ਜ਼ਰੂਰ ਕਹਿ ਸਕਦਾ ਕਿ ਜਦੋਂ ਮਾਨਯੋਗ ਕੋਰਟ ਨੇ ਉਹਨਾਂ ਨੂੰ ਨਿਯੁਕਤ ਕੀਤਾ ਹੈ, ਤਿੰਨ ਬੰਦਿਆਂ ਦੀ ਕਮੇਟੀ ਬਣਾਈ ਹੈ ਤੇ ਕੋਰਟ ਦੀ ਨਿਗਰਾਨੀ ਦੇ ਵਿੱਚ ਰਹਿ ਕੇ ਉਹ ਕੰਮ ਕਰ ਰਹੇ ਹੈ ਔਰ ਕੋਰਟ ਦੇ ਵਿੱਚ ਹੀ ਉਹ ਰਿਪੋਰਟ ਸਬਮਿਟ ਕਰਾਉਣਗੇ। ਮੈਨੂੰ ਨਹੀਂ ਲੱਗਦਾ ਇਸ ਤੋਂ ਬੈਟਰ ਕੋਈ ਹੋਰ ਤਰੀਕਾ ਹੋ ਸਕਦਾ ਹੈ ਇਸ ਮੁੱਦੇ ਦੀ ਜੜ ਤੱਕ ਜਾਣ ਦਾ।
ਯਾਨੀ ਕਿ ਜਿੱਥੇ ਇਹਦੇ 'ਚ ਦੋ ਵੱਡੇ ਤੌਰ ਤੇ ਕਹਿ ਸਕਦੇ ਹਾਂ ਨਤੀਜੇ ਨਿਕਲ ਕੇ ਸਾਹਮਣੇ ਆਉਣਗੇ, ਜਿੱਥੇ ਇੱਕ ਪਾਸੇ ਕਹਿ ਸਕਦੇ ਹਾਂ ਆਉਂਦੀਆਂ ਸਮੇਂ ਦੇ ਦੌਰਾਨ ਜੇਲ੍ਹਾਂ ਦੇ ਵਿੱਚ ਸਖਤਾਈ ਪੂਰੇ ਰੂਪ ਦੇ ਵਿੱਚ ਹੋਊਗੀ, ਇਕਵਿਪਮੈਂਟਸ ਲੱਗਣਗੇ ਜਿਹੜੇ ਕਿ ਪੂਰੇ ਸਿਸਟਮ ਨੂੰ ਰੋਕਣਗੇ। ਦੂਜੇ ਪਾਸੇ ਇਹ ਵੀ ਹੈ ਗੱਲ ਕਿ ਜਿਹੜੇ ਲੋਕ ਦੋਸ਼ੀ ਨੇ ਉਹ ਵੀ ਕਿਤੇ ਨਾ ਕਿਤੇ ਨਿਕਲ ਕੇ ਸਾਹਮਣੇ ਆਉਣਗੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਹੈ ਜਿਹੜੀ ਹੋਊਗੀ, ਕਿਉਂਕਿ SIT ਉਹਨਾਂ ਨੂੰ ਹੁਣ ਲੱਭਣ ਪਿੱਛੇ ਲੱਗ ਚੁੱਕੀ ਹੈ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.